ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਸਤਿਕਾਰਯੋਗ ਵਾਤਾਵਰਨ ਪ੍ਰੇਮੀ, ਸਮਾਜ ਸੇਵੀ ਸਰਦਾਰ ਹਰਦਿਆਲ ਸਿੰਘ ਜੀ ਘਰਿਆਲਾ ਜੀ ਅਹ ਬੂਟੇ ਤੇ ਆਪਾਂ ਉਹਨਾਂ ਕੋਲ ਜਾਣਕਾਰੀ ਦਿੰਦੇ ਆ। ਵੱਡੇ ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਵਾਹਿਗੁਰੂ ਫਤਿਹ ਜੀ।
ਕਿ ਕਿਹੜੇ ਕਿਹੜੇ ਬੂਟੇ ਦੇ ਰਹੇ ਜੇ ਤੇ ਜਾਣਕਾਰੀ ਦਿਓ ਉਹਨਾਂ ਦੇ ਫਾਇਦੇ।
ਇੱਥੇ ਇੱਕ ਧਾਰਮਿਕ ਸਮਾਗਮ ਸੀ ਬੱਚਿਆਂ ਦੇ ਮੁਕਾਬਲੇ ਧਾਰਮਿਕ, ਵਲਟੋਹਾ ਭਾਈ ਝਾੜੂ ਸਾਹਿਬ ਗੁਰਦੁਆਰੇ ਵਿੱਚ ਖੜੇ ਆ ਤੇ ਥੋੜੇ ਜਿਹੇ ਬੂਟੇ ਹੀ ਲਿਆਂਦੇ ਆ ਕਾਰ ਦੇ ਵਿੱਚ ਜਿੰਨੇ ਕੁ ਆ ਸਕਦੇ ਸੀ। ਇਹ ਸੁਹਾਂਜਣੇ ਦਾ ਬੂਟਾ ਹੈ, ਜਿਹਦੀ ਬੜੀ ਮੈਡੀਸੀਨਲ ਵੈਲਿਊ ਆ, ਨਿਊਟ੍ਰੀਸ਼ਨਲ ਵੈਲਿਊ ਆ। ਇਹਦੇ ਪੱਤੇ ਆ ਜਿਹੜੇ, ਇਹ ਤਾਂ ਬੂਟਾ ਛੋਟਾ ਹੈ ਆ, ਜਦੋਂ ਵੱਡੇ ਰੁੱਖ ਹੋ ਜਾਂਦੇ ਆ, ਇਹ ਪੱਤਿਆਂ ਨੂੰ ਛਾਵੇਂ ਸੁਕਾਉਣਾ, ਛਾਵੇਂ ਸੁਕਾ ਕੇ ਤੇ ਮਿਕਸੀ ਦੇ ਵਿੱਚ ਰਗੜ ਲਓ, ਪਾਊਡਰ ਬਣ ਜਾਏਗਾ। ਤਿੰਨ ਸੌ ਬਿਮਾਰੀਆਂ ਠੀਕ ਕਰਦਾ ਹੈ। ਤੇ ਸੁਹਾਂਜਣੇ ਦਾ ਜਿਹੜਾ ਪਾਊਡਰ ਆ, ਇਹ ਬੜਾ ਜ਼ਰੂਰੀ ਵੀ ਇਹਨੂੰ ਰੋਟੀ ਖਾਣ ਤੋਂ ਬਾਅਦ ਖਾਣਾ, ਖਾਲੀ ਪੇਟ ਨਹੀਂ ਲੈਣਾ, ਕਿਉਂਕਿ ਇਹ ਬੜੀ ਹੈਵੀ ਡਾਈਟ ਆ। ਤੇ ਜੇ ਕਿਤੇ ਸਰਕਾਰਾਂ ਸੁਣਦੀਆਂ ਹੋਣ, ਜੇ ਸੁਹਾਂਜਣੇ ਦਾ ਪਾਊਡਰ ਆਪਾਂ ਦੇਖਦੇ ਵੀ ਆਟਾ ਦਾਲ ਵਰਤਾਈ ਜਾ ਰਿਹਾ, ਲੋਕਾਂ ਨੂੰ ਜਿਉਂਦੇ ਹੀ ਰੱਖਦੇ ਆ, ਨਾ ਮਰਦੇ ਨਾ ਜਿਉਂਦੇ ਲੋਕ। ਜੇ ਸੁਹਾਂਜਣੇ ਦੇ ਬੂਟੇ ਵੰਡੇ ਸਰਕਾਰ ਵੱਡੇ ਪੱਧਰ ਤੇ ਵੰਡੇ ਜਾਣ, ਇਹਦੇ ਖੁਰਾਕੀ ਤੱਤਾਂ ਬਾਰੇ ਦੱਸਿਆ ਜਾਵੇ, ਤੇ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਲੋਕਾਂ ਦੀ ਅੱਧੀ ਭੁੱਖ ਤਾਂ ਇਹਦੇ ਨਾਲ ਹੀ ਦੂਰ ਹੋ ਜਾਂਦੀ ਹੈ, ਕਿਉਂਕਿ ਇਹਦੇ 'ਚ ਇੰਨੇ ਖੁਰਾਕੀ ਤੱਤ ਆ ਸੁਹਾਂਜਣੇ ਦੇ ਪੱਤਿਆਂ ਦੇ ਪਾਊਡਰ 'ਚ ਵੀ ਆਪਾਂ ਨੂੰ ਜਿੱਥੇ ਅਸੀਂ ਛੇ ਰੋਟੀਆਂ ਖਾਣੀਆਂ, ਆਮ ਬੰਦਾ ਚਾਰ ਖਾ ਲੇਗਾ। ਜਿਹੜੇ ਗਰੀਬ ਲੋਕ ਆ, ਜਿਨ੍ਹਾਂ ਨੂੰ ਰੋਟੀ ਲੱਭਦੀ ਨਹੀਂ, ਦਸ ਰੋਟੀਆਂ ਖਾਣ ਵਾਲਾ ਵੀ ਬੰਦਾ ਛਿਆਂ ਰੋਟੀਆਂ ਨਾਲ, ਪੰਜਾਂ ਨਾਲ ਓਨਾ ਸੈਟੀਸਫਾਈਡ ਹੋ ਜਾਏਗਾ ਜਿੰਨੀਆਂ ਉਹ ਦਸ ਰੋਟੀਆਂ ਖਾਂਦਾ। ਇਹਦੇ ਵਿੱਚ ਅਸੀਂ ਤਾਂ ਇੱਥੋਂ ਤੱਕ ਦੇਖਿਆ, ਪਹਿਲਾਂ ਤਾਂ ਅਸੀਂ ਗੱਲ ਕਰਦੇ ਹਾਂ ਵੀ ਇਹ ਗੋਡਿਆਂ ਦੀਆਂ ਦਰਦਾਂ ਠੀਕ ਕਰਦਾ ਹੈ, ਮੋਟਾਪਾ ਠੀਕ ਆ, ਅੱਖਾਂ ਦੀ ਨਜ਼ਰ, ਸ਼ੂਗਰ, ਦਿਲ ਦੀ ਬਿਮਾਰੀ। ਹੁਣ ਪਤਾ ਲੱਗਾ ਹੈ ਵੀ ਇਹ ਬਲੱਡ ਕੈਂਸਰ ਵੀ ਇਹਨੇ ਠੀਕ ਕਰ ਦਿੱਤਾ। ਇੰਨੀ ਇਹਦੇ ਚ ਇਹਨੂੰ ਚਮਤਕਾਰੀ ਬੂਟਾ ਕਿਹਾ ਜਾਂਦਾ ਤੇ ਇਹਦੇ ਇਹ ਤਿੰਨ ਸੌ ਬਿਮਾਰੀਆਂ ਠੀਕ ਕਰਦਾ। ਹੁਣ ਆਪਾਂ ਪੰਜਾਬੀ ਖਾਸ ਕਰਕੇ ਸ਼ੂਗਰ ਦੀ ਬਿਮਾਰੀ, ਸ਼ੂਗਰ ਦਾ ਹੀ ਅਗਾਂਹ ਅਗਲਾ ਬਲੱਡ ਪ੍ਰੈਸ਼ਰ ਆ। ਜਿੱਥੇ ਸਰਕਾਰਾਂ ਆਯੁਸ਼ਮਾਨ ਪਤਾ ਨਹੀਂ ਦਸ ਦਸ ਲੱਖ ਦੇ ਇਹਨਾਂ ਬੀਮੇ ਕਰਦੀਆਂ ਨੇ ਜੀ, ਲੋਕ ਲੁਭਾਉਣੇ ਨਾਅਰੇ ਦੇ ਕੇ, ਤੇ ਜੇ ਇਹੋ ਜਿਹੇ ਕੰਮ ਕਰਨ ਕਿ ਅਸੀਂ ਬਿਮਾਰ ਹੀ ਨਾ ਹੋਈਏ। ਇਹ ਜਿਹੜਾ ਸੁਹਾਂਜਣੇ ਦਾ ਬੂਟਾ ਹਰ ਘਰ ਦੇ ਵਿੱਚ ਲੱਗੇ, ਹਰ ਧਾਰਮਿਕ ਸਥਾਨ 'ਤੇ ਲੱਗੇ, ਤੇ ਇਹਦੇ ਜਿਹੜੇ ਫਾਇਦੇ ਸਾਰੇ ਪੰਜਾਬੀ ਲੈ ਸਕਦੇ ਆ। ਕਈ ਲੋਕ ਕਹਿੰਦੇ ਜੀ ਸਾਡੇ ਘਰ 'ਚ ਜਗ੍ਹਾ ਨਹੀਂ ਹੈਗੀ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਅੱਜ ਮੈਂ ਗੁਰਦੁਆਰਾ ਸਾਹਿਬ ਆ, ਵਲਟੋਹੇ ਆ, ਇੱਥੇ ਆਪੋ ਆਪਣਾ ਬੂਟਾ ਲਾ ਜਾਓ। ਇੱਕ ਬੂਟਾ ਤਾਂ ਮੇਰੇ ਖਿਆਲ ਵੀ ਪੰਜਾਹਾਂ ਬੰਦਿਆਂ ਨੂੰ ਇਹਦਾ ਪਾਊਡਰ ਆਪਾਂ ਲੈ ਸਕਦੇ ਹਾਂ। ਇਸ ਤੋਂ ਅੱਗੇ ਆ ਹੋਰ ਆ ਕੜੀ ਪੱਤੇ ਦਾ ਬੂਟਾ, ਆ ਦੇਖੋ, ਇਹ ਕੜੀ ਪੱਤਾ, ਇਹਨੂੰ ਆਮ ਲੋਕ ਤਾਂ ਸਮਝਦੇ ਵੀ ਘਰੇ ਨੂੰ ਕੜੀ ਦੀ ਸਬਜ਼ੀ ਬਣਾਈ ਤਾਂ ਪਾਉਣਾ ਵਿੱਚ। ਇਹਦੇ ਜਿਹੜੇ ਪੱਤੇ ਆਂਦੇ ਖੁਰਾਕੀ ਤੱਤ ਆ ਸੁਹਾਂਜਣੇ ਦੇ ਲਗਭਗ ਬਰਾਬਰ ਆ, ਤੇ ਸਾਰਾ ਆਪਾਂ ਕੰਪੈਰੀਜ਼ਨ ਨਹੀਂ ਬਰਾਬਰ ਕਰ ਸਕਦੇ। ਕਈ ਚੀਜ਼ਾਂ ਇਹਦੇ ਵਿੱਚ ਜਿਸ ਤਰ੍ਹਾਂ ਫੋਲਿਕ ਐਸਿਡ ਵੀ ਹੈਗਾ ਜਿਹੜਾ ਸਾਡੇ ਦਿਮਾਗ ਵਾਸਤੇ ਜ਼ਰੂਰੀ ਹੈ। ਇਹ ਸੁਹੰਜਣੇ ਦੇ ਬੂਟੇ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਮੈਂ ਤਰਸਦਾ ਹੁੰਦਾ ਸੀ ਇਹਨਾਂ ਬੂਟਿਆਂ ਨੂੰ ਵੀ ਜਦੋਂ ਕਿਤੇ ਖਡੂਰ ਸਾਹਿਬ ਜਾਣਾ, ਪਿੰਗਲਵਾੜੇ ਦੇ ਨਰਸਰੀ ਜਾਣਾ, ਇਹ ਮੈਂ ਗੱਡੀ ਭਰ ਭਰ ਕੇ ਉੱਥੋਂ ਲਿਆਉਣੀ। ਹੁਣ ਇਸ ਟਾਈਮ ਤੇ ਇੱਥੋਂ ਦਸ ਕਿਲੋਮੀਟਰ ਦੂਰ ਆ ਘਰਿਆਲਾ ਪਿੰਡ ਆਪਣਾ, ਉੱਥੇ ਅਸੀਂ ਨਰੇਗਾ ਸਕੀਮ ਦੇ ਵਿੱਚ ਨਰਸਰੀ ਬਣਾਈ ਆ ਤੇ ਸੈਂਕੜੇ ਨਹੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਰੀ ਪੱਤੇ ਦੇ ਬੂਟੇ ਆ, ਸੁਹੰਜਣੇ ਦੇ ਬੂਟੇ ਆ, ਜਾਮਣਾ ਦੇ ਨੇ, ਨਿੰਮ ਆ, ਕਈ ਬੂਟੇ ਅਸੀਂ ਖਾਸ ਕਰਕੇ ਜਿਹੜੇ ਮੈਡੀਸਿਨਲ ਬੂਟੇ ਆ ਉਹਨਾਂ ਨੂੰ ਪਹਿਲ ਦੇ ਰਹੇ ਆ। ਵੈਸੇ ਤਾਂ ਚਲੋ ਪਿੱਪਲ ਆ, ਬੋਹੜ ਆ, ਜਾਂ ਵੱਡੇ ਰੁੱਖ ਵੀ ਲਾਉਣੇ ਚਾਹੀਦੇ ਆ, ਅਸੀਂ ਉਹ ਤਿਆਰ ਵੀ ਕਰਦੇ ਹਾਂ, ਪਰ ਮੇਰੀ ਬੇਨਤੀ ਆ ਸਾਰੀ ਜਨਤਾ ਨੂੰ ਜਿਹੜੇ ਵੀ ਸੁਣਦੇ ਆ ਕਿ ਮੈਡੀਸਿਨਲ ਬੂਟੇ ਲਾਓ ਤਾਂ ਕਿ ਅਸੀਂ ਦੇਖੋ ਕਈ ਲੋਕ ਕਹਿੰਦੇ ਜੀ ਰੱਬ ਤੇ ਹੀ ਸਾਰਾ ਕੁਝ ਸੁੱਟੀ ਜਾਂਦੇ ਆ, ਕਈ ਕਹਿਣਗੇ ਇੰਨਾ ਸਿਹਤ ਦਾ ਧਿਆਨ ਨਹੀਂ ਰੱਖਣਾ ਚਾਹੀਦਾ, ਪਤਾ ਨਹੀਂ ਕਦੋਂ ਆ ਜਾਣੀ ਆ, ਜਿੰਨੇ ਲਿਖੇ ਸਵਾਸ ਓਨੇ ਪੂਰੇ ਹੋ ਜਾਣੇ ਤੇ ਬੰਦੇ ਨੇ ਤੁਰ ਜਾਣਾ। ਮੈਂ ਹੈਰਾਨ ਆ ਵੀ ਅਸੀਂ ਜਿੱਥੇ ਗੁਰੂਆਂ ਦੀ ਗੱਲ ਕਰਦੇ ਆ, ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਆ, ਤੇ ਉਹਦੇ ਵਿੱਚ ਗੁਰੂ ਅਰਜਨ ਦੇਵ ਜੀ ਬੈਠੇ ਆ, ਤੇ ਅਸੀਂ ਗੁਰੂ ਅਰਜਨ ਦੇਵ ਤੋਂ ਵੱਡੇ ਹੋ ਗਏ। ਉਹਨਾਂ ਨੇ ਤਰਨਤਾਰਨ ਸਾਹਿਬ ਮਰੀਜ਼ਾਂ ਦਾ ਇਲਾਜ ਕਰਨ ਵਾਸਤੇ ਬਕਾਇਦਾ ਉੱਥੇ ਆਯੁਰਵੈਦ ਦਾ ਜੋ ਜੜੀ ਬੂਟੀਆਂ ਉਹਨਾਂ ਦਾ ਉਹਨਾਂ ਦੇ ਨਾਲ ਆਪਣਾ ਇਲਾਜ ਸ਼ੁਰੂ ਕੀਤਾ। ਤੇ ਇਸੇ ਤਰ੍ਹਾਂ ਗੁਰੂ ਹਰ ਰਾਏ ਜੀ, ਉਹਨਾਂ ਨੇ ਵੀ, ਉਹ ਵੀ ਬੜੇ ਕੁਦਰਤ ਪ੍ਰੇਮੀ, ਉਹਨਾਂ ਨੇ ਜਿਹੜੇ ਬਗੀਚੇ ਲਵਾਏ ਉਹਨਾਂ ਦੇ ਵਿੱਚ ਬੜੇ ਦੁਰਲੱਭ ਜੜੀ ਬੂਟੀਆਂ ਸੀ, ਉਹਨਾਂ ਦਾ ਆਪਾਂ ਇਤਿਹਾਸ ਸੁਣਦੇ ਹਾਂ। ਤੇ ਇੱਕ ਕੁਝ ਤੁਲਸੀ ਦੇ ਬੂਟੇ ਵੀ ਲਿਆਂਦੇ ਆ, ਇਹਨੂੰ ਸਾਡੇ ਵਰਗੇ ਕਹੀ ਜਾਂਦੇ ਜੀ ਇਹ ਤਾਂ ਹਿੰਦੂ ਪੂਜਣ ਇਹਨੂੰ ਤੇ ਹਿੰਦੂ ਹੀ ਇਹਨੂੰ ਵਰਤੋਂ ਕਰਨ, ਅਸੀਂ ਇਹਦੇ ਤੋਂ ਦੂਰ ਹੀ ਰਹਿਣਾ ਚਾਹੁੰਦੇ ਹਾਂ। ਆਹ ਵੇਖੋ ਇਹ ਤੁਲਸੀ ਦਾ ਬੂਟਾ,
ਨਹੀਂ ਚੱਲਦਾ। ਹੂੰ।
ਇਹ ਛੋਟੇ ਛੋਟੇ ਆ ਗਲਾਸਾਂ ਦੇ ਵਿੱਚ ਮੈਂ ਲਾਉਂਦਾ ਰਹਿੰਦਾ ਆ, ਨਿੱਕੇ ਜਿਹੇ ਲਿਫਾਫੇ ਦੇ ਵਿੱਚ ਆ। ਇਹਦੀ ਵੀ ਮੈਡੀ ਨਹੀਂ ਨਹੀਂ ਮੈਂ ਕਿੰਨੇ ਕੁ ਤਿਆਰ ਕਰ ਸਕਦਾ ਆ, ਜਿੰਨੇ ਕੁ ਲਿਆਂਦੇ ਇਹ ਮੈਂ ਆਪ ਹੀ ਘਰ ਤਿਆਰ ਕੀਤੇ ਆ, ਘਰ ਦੇ ਵਿੱਚ ਹੀ ਆ ਥੋੜੇ ਜਿਹੇ ਥਾਂ ਰੱਖਿਆ, ਜਿੱਥੇ ਵੀ ਕੋਈ ਮਾੜੀ ਜਿਹੀ ਤਿਆਰੀ ਹੁੰਦੀ ਹੈ ਘਰ 'ਚ ਉੱਥੇ ਅਸੀਂ ਤਾਂ ਆਹ ਗਲਾਸ ਇਹੋ ਜਿਹੇ ਮੈਂ ਇਕੱਠੇ ਕਰਦਾ ਰਹਿੰਦਾ, ਇਹਦੇ ਵਿੱਚ ਮਿੱਟੀ ਭਰੋ, ਵਿੱਚ ਇਹਦੇ ਸੁਹਾਂਜਣੇ ਦਾ ਬੀਜ ਲਾ ਦਿਓ, ਜਾਮਣ ਦਾ ਲਾ ਲਓ, ਤੁਲਸੀ ਦਾ ਲਾ ਲਓ।
ਇਹ ਖਾਲਸਾ ਜੀ ਸਾਰੇ ਆਪ ਹੀ ਤਿਆਰ ਕਰ ਰਹੇ ਬੀਜ?
ਹੁਣ ਤੁਲਸੀ ਬਾਰੇ ਆਪਾਂ ਗੱਲ ਕਰਦੇ ਹਾਂ, ਜਿੰਨਾ ਕੁ ਆਪਾਂ ਇੱਕ ਦੋ ਮਿੰਟ ਹੋਰ ਲਾਉਣੇ, ਕਿ ਤੁਲਸੀ ਆ ਜਿਹੜੀ, ਇਹਦੀ ਵੀ ਮੈਡੀਸਿਨਲ ਵੈਲਿਊ ਖੰਘ, ਜ਼ੁਕਾਮ, ਬੁਖਾਰ ਵਾਸਤੇ ਆਪਾਂ ਕਹਿੰਦੇ ਵੀ ਇਹ ਠੀਕ ਆ, ਪਰ ਹੁਣ ਪਤਾ ਲੱਗਾ ਵੀ ਇਹਦੀ ਨਿਊਟ੍ਰੀਸ਼ਨ ਵੈਲਿਊ ਵੀ ਬੜੀ ਜ਼ਬਰਦਸਤ। ਇੱਕ ਡਾਕਟਰ ਤਾਰਾ ਚੰਦ ਬੇਲ ਜੀ ਨੇ, ਕੁਦਰਤ ਪ੍ਰੇਮੀ, ਉਹਨਾਂ ਨੇ ਵੀ ਇੱਕ ਵਾਰੀ ਸਾਨੂੰ ਕਿਸੇ ਸਮਾਗਮ 'ਚ ਦੱਸਿਆ ਵੀ ਤੁਲਸੀ ਦੇ ਦਸ ਪੱਤੇ ਸਿਰਫ ਲੈਣੇ ਆ ਤੇ ਇਹਨਾਂ ਨੂੰ ਇੱਕ ਲੀਟਰ ਪਾਣੀ ਦੇ ਵਿੱਚ ਪਾ ਕੇ ਤੇ ਦਸ ਮਿੰਟ ਉਬਾਲਣਾ। ਉਸ ਪਾਣੀ ਨੂੰ ਤੁਸੀਂ ਥਰਮਸ ਦੇ ਵਿੱਚ ਭਰ ਬੋਤਲ 'ਚ ਪਾ ਲਓ ਜਾਂ ਤੁਸੀਂ ਕੱਚ ਦੀ ਬੋਤਲ 'ਚ ਪਾ ਲਓ, ਮੌਸਮ ਦੇ ਮੁਤਾਬਕ। ਉਹ ਇੱਕ ਲੀਟਰ ਪਾਣੀ ਜਿਹੜਾ ਸਾਰਾ ਦਿਨ ਘੁੱਟ ਘੁੱਟ ਕਰਕੇ ਪੀਂਦੇ ਰਹੋ, ਤੁਹਾਨੂੰ ਇੰਨੀ ਐਨਰਜੀ ਮਿਲੇਗੀ ਸਾਰਾ ਦਿਨ।
ਕਮਾਲ ਦੇ ਇਹਦੇ ਰਿਜ਼ਲਟ ਨੇ। ਤੇ ਇਹ ਕਰਕੇ ਬੇਨਤੀ ਆ ਸਭ ਸੰਗਤਾਂ ਨੂੰ, ਖਾਸ ਕਰਕੇ ਧਾਰਮਿਕ ਜਿੱਥੇ ਵੀ ਸਮਾਗਮ ਹੁੰਦੇ ਆ, ਮੈਂ ਕਹਿੰਦਾ ਵੀ ਉੱਥੇ ਜਿੱਥੇ ਗੁਰੂ ਸਾਹਿਬਾਨ ਨੇ ਵਾਤਾਵਰਨ ਨੂੰ ਪਹਿਲ ਦਿੱਤੀ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਆਪਾਂ ਸਿਰਫ ਸ਼ਬਦ ਪੜ੍ਹਦੇ ਹੀ ਪਏ ਆ, ਪਰ ਜੇ ਇਹਨੂੰ ਅਸਲੀ ਰੂਪ ਦੇ ਵਿੱਚ ਇਹਨੂੰ ਲਾਗੂ ਕਰੀਏ ਤੇ ਮੈਂ ਇੱਕ ਇਹ ਵੀ ਦੇਖਿਆ ਵੀ ਇਹਦੇ ਨਾਲ ਸਾਡੀ ਮਾਨਸਿਕਤਾ ਵੀ ਦਰੁਸਤ ਹੁੰਦੀ ਆ। ਅਸੀਂ ਇਹ ਸਕੂਲਾਂ ਦੇ ਵਿੱਚ ਬੀਜ ਲੈ ਕੇ ਮੈਂ ਸੁਹੰਜਣੇ ਦੇ, ਕੜੀ ਪੱਤੇ ਦੇ ਤੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਟ੍ਰੇਨਿੰਗ ਦੇਈਦੀ ਆ। ਜਿੱਥੇ ਸਰਕਾਰਾਂ ਨੇ ਇਹ ਘਟੀਆ ਕਾਨੂੰਨ ਬਣਾਤਾ ਵੀ ਚਾਈਲਡ ਲੇਬਰ ਨਹੀਂ ਕਰਾਉਣੀ, ਅਸੀਂ ਉਹਨਾਂ ਸਕੂਲਾਂ ਦੇ ਵਿੱਚ ਜਾ ਕੇ ਜਿੱਥੇ ਇਹਨਾਂ ਨੇ ਪ੍ਰਿੰਸੀਪਲ ਸਸਪੈਂਡ ਕੀਤੇ, ਖਾਸ ਕਰਕੇ ਗੋਇੰਦਵਾਲ ਸਾਹਿਬ ਆ ਨਵੀਂ ਸਰਕਾਰ ਨੇ, ਹੁਣ ਤਾਂ ਪੁਰਾਣੀ ਹੋ ਚੱਲੀ ਆ, ਇਹਨਾਂ ਨੇ ਉੱਥੋਂ ਦਾ ਪ੍ਰਿੰਸੀਪਲ ਸਸਪੈਂਡ ਕਰਤਾ ਜੀ, ਬੱਚਿਆਂ ਤੋਂ ਕੰਮ ਕਰਵਾਇਆ ਜਾ ਰਿਹਾ, ਬੱਚਿਆਂ ਨੇ ਪਾਣੀ ਪਿਆਤਾ ਕਿਤੇ ਇਹਨਾਂ ਦੇ ਲੀਡਰਾਂ ਨੂੰ, ਐਮ ਐਲ ਏ ਨੂੰ, ਮੰਤਰੀਆਂ ਨੂੰ। ਮੈਂ ਉਸ ਸਕੂਲ ਦੇ ਵਿੱਚ ਗੋਇੰਦਵਾਲ ਸਾਹਿਬ ਜਾ ਕੇ ਇੱਕ ਹਜ਼ਾਰ ਵੀਹ ਦਿੱਤਾ, ਉੱਥੋਂ ਦੇ ਸਟਾਫ ਨੇ ਬੱਚਿਆਂ ਤੋਂ ਉਹ ਸਾਰਾ ਕੰਮ ਕਰਵਾਇਆ। ਅਸੀਂ ਕੰਮ ਕਰਵਾਇਆ ਨਹੀਂ ਕਹਿੰਦੇ, ਅਸੀਂ ਕਹਿੰਦੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ। ਛੋਟੇ ਛੋਟੇ ਬੱਚੇ ਜਦੋਂ ਕੁਦਰਤ ਦੇ ਨਾਲ ਜੁੜਨਗੇ, ਇਹ ਵੱਡੇ ਹੋ ਕੇ ਵਾਤਾਵਰਨ ਦੀ ਗੱਲ ਕਰਨਗੇ, ਚੰਗੇ ਸਮਾਜ ਦੀ ਗੱਲ ਕਰਨਗੇ, ਇਹ ਹਥਿਆਰਾਂ ਦੀ ਗੱਲ ਨਹੀਂ ਕਰਨਗੇ, ਗੈਂਗਸਟਰ ਨਹੀਂ ਬਣਨਾ। ਤੇ ਇਹਨਾਂ ਦੇ ਵਿੱਚ ਇੱਕ ਹਲੀਮੀ ਵੀ ਆਵੇਗੀ, ਕਿਉਂਕਿ ਜਿਹੜਾ ਬੰਦਾ ਕੁਦਰਤ ਦਾ ਪ੍ਰੇਮੀ ਹੈ, ਗੁਰਬਾਣੀ ਤਾਂ ਇਹੋ ਹੀ ਉਪਦੇਸ਼ ਦੇ ਰਹੀ ਆਪਾਂ ਨੂੰ ਕਿ ਕੁਦਰਤ ਦੇ ਨਾਲ ਜੁੜੋ। ਜਿਹੜਾ ਬੰਦਾ ਕੁਦਰਤ ਨਾਲ ਜੁੜ ਗਿਆ, ਉਹ ਸਬਰ ਸੰਤੋਖ ਵੀ ਉਹਦੇ ਕੋਲ ਆ ਜਾਂਦਾ। ਇੱਕੋ ਗੱਲ ਹੀ ਪੱਲੇ ਬੰਨ੍ਹ ਲਓ ਕਿ ਸਬਰ ਸੰਤੋਖ ਜੇ ਰੱਖਣਾ, ਨਾ ਗੈਂਗਸਟਰ ਬਣੇਗਾ, ਨਾ ਕੋਈ ਨਸ਼ਿਆਂ ਦਾ ਪ੍ਰਚਾਰ ਹੋਵੇਗਾ। ਜਿਹੜੇ ਐਮ ਐਲ ਏ ਤੇ ਮੰਤਰੀ ਸਰਕਾਰਾਂ ਇਹ ਹਲਕੇ ਹੋਏ ਫਿਰਦੇ ਧਨ ਇਕੱਠਾ ਕਰਨ ਵਾਸਤੇ, ਆ ਹੁਣ ਹੜ੍ਹ ਆ ਗਏ ਪੰਜਾਬ ਦੇ ਵਿੱਚ, ਇਹਦੇ ਵਿੱਚ ਕਿੰਨਾ ਇਹਨਾਂ ਦਾ ਵੀ ਯੋਗਦਾਨ ਹੈ। ਲੋਕਾਂ ਨੂੰ ਆਪਦੀਆਂ ਜ਼ਮੀਨਾਂ ਦੇ ਵਿੱਚੋਂ ਇਹਨਾਂ ਨੇ ਰੇਤਾ ਨਹੀਂ ਚੁੱਕਣ ਦਿੱਤੀ, ਇੰਨਾ ਪਾਪ ਕੀਤਾ ਇਹ ਸਰਕਾਰ। ਇੰਨੀਆਂ ਕੁ ਬੇਨਤੀਆਂ ਕਰੀਏ, ਪ੍ਰੋਗਰਾਮ ਤਾਂ ਮਸਲੇ ਤਾਂ ਹੋਰ ਬੜੇ ਆ।
ਹੁਣ ਹੁਣ ਤੱਕ ਕਿੰਨਾ ਕੁ ਬੂਟਾ ਆਪਾਂ ਵੰਡ ਚੁੱਕੇ ਜੇ ਤੁਸੀਂ?
ਅਸੀਂ ਜਿਹੜੀ ਘਰਿਆਲੇ ਨਰਸਰੀ ਬਣਾਈ ਆ ਨਾ, ਇਹ ਐਤਕੀ ਤੀਜਾ ਸਾਲ ਆ।
ਹਾਂਜੀ। ਜੀ।
ਉੱਥੇ ਅਸੀਂ ਇੱਕ ਸਾਲ ਦਾ ਜਿਹੜਾ ਪ੍ਰੋਜੈਕਟ ਹੁੰਦਾ ਸਰਕਾਰੀ, ਪੰਜਾਹ ਹਜ਼ਾਰ ਬੂਟੇ ਦਾ ਉੱਥੇ ਟੀਚਾ ਹੁੰਦਾ, ਕਿਉਂਕਿ ਉਹਦੇ ਵਿੱਚ ਜਿਹੜੀ ਲੇਬਰ ਕੰਮ ਕਰਦੀ ਆ, ਉਹ ਲੇਬਰ ਨੂੰ ਵੇਖੋ ਹੁਣ ਅੱਜ ਦੀ ਜਿਹੜੀ ਇਸ ਸਾਲ ਦੇ ਵਿੱਚ ਤਿੰਨ ਸੌ ਛਿਆਲੀ ਰੁਪਏ ਦਿਹਾੜੀ ਆ, ਗਰੀਬਾਂ ਨੂੰ ਦਿਹਾੜੀ ਮਿਲ ਗਈ, ਸੌ ਦਿਨ ਤੱਕ ਉਹਨੂੰ ਆਪਾਂ ਕੰਮ ਤੇ ਲਾ ਸਕਦੇ ਹਾਂ।
ਹੂੰ।
ਤੇ ਇੱਕ ਸਾਲ ਦੇ ਵਿੱਚ ਉਸ ਨਰਸਰੀ ਦੇ ਵਿੱਚ ਅਸੀਂ ਪੰਜਾਹ ਹਜ਼ਾਰ ਬੂਟਾ ਤਿਆਰ ਕਰਕੇ ਲੋਕਾਂ ਨੂੰ ਫ੍ਰੀ ਵੰਡ ਰਹੇ ਆ। ਵੇਖੋ ਸਰਕਾਰ ਦੇ ਪੈਸੇ ਉਹਨੂੰ ਸਹੀ ਤਰੀਕੇ ਨਾਲ ਜੇ ਲੱਗ ਜਾਣ ਤੇ ਗਰੀਬਾਂ ਨੂੰ ਰੁਜ਼ਗਾਰ ਮਿਲ ਗਿਆ। ਇੱਥੇ ਮੈਂ ਇੱਕ ਹੋਰ ਵੀ ਫੇਰ ਚੇਤਾ ਆ ਜਾਂਦਾ ਵੀ ਜਿਹੜੇ ਹਜ਼ਾਰ ਰੁਪਈਏ ਦੇ ਪਖੰਡ ਕਰਦੀਆਂ ਸਰਕਾਰਾਂ, ਨਾ ਦੇਣਾ ਨਾ ਕਰਨਾ। ਜੇ ਇੱਕ ਔਰਤ ਗਰੀਬ ਆ ਜਾਂ ਕੋਈ ਹੈਂਡੀਕੈਪ ਬਜ਼ੁਰਗ ਆ ਬੰਦੇ, ਕਈ ਲੋਕ ਕਹਿੰਦੇ ਜੀ ਨਰੇਗਾ ਵਾਲੇ ਕੰਮ ਨਹੀਂ ਕਰਦੇ, ਮੈਂ ਕਹਿੰਦਾ ਮੈਨੂੰ ਉਸ ਪਿੰਡ ਦੇ ਵਿੱਚ ਲੈ ਜਾਓ, ਭਾਵੇਂ ਬਜ਼ੁਰਗ ਹੋਣ, ਹੈਂਡੀਕੈਪ ਹੋਣ, ਔਰਤਾਂ ਹੋਣ, ਮੈਂ ਉਹਨਾਂ ਤੋਂ ਬੰਦਿਆਂ ਤੋਂ ਵੱਧ ਕੰਮ ਕਰਵਾ ਕੇ ਦੱਸਾਂਗਾ। ਉਹਨਾਂ ਲੋਕਾਂ ਨੂੰ ਤਿੰਨ ਸੌ ਛਿਆਲੀ ਰੁਪਈਏ ਯਾਰ ਦਿਹਾੜੀ ਹੈ ਤੇ ਚੌਂਤੀ ਹਜ਼ਾਰ ਛੇ ਸੌ ਰੁਪਈਆ ਮਿਲ ਗਿਆ ਇੱਕ ਸਾਲ ਦਾ। ਤੇ ਧੌਣ ਉੱਚੀ ਕਰਕੇ ਅਣਖ ਦੇ ਨਾਲ ਉਹ ਦੁਕਾਨਾਂ ਤੋਂ ਆਪਦਾ ਸੌਦਾ ਖਰੀਦਣ, ਇਹਦੇ ਨਾਲ ਬੜੇ ਫਾਇਦੇ ਹੋ ਰਹੇ ਆ। ਆਟਾ ਦਾਲ ਸਕੀਮਾਂ, ਇਹ ਤਾਂ ਸਰਕਾਰਾਂ ਨੇ ਆਪਦਾ ਪਖੰਡ ਬਣਾਇਆ ਵੀ ਲੋਕਾਂ ਨੂੰ ਨਾ ਜਿਉਣ ਦਿਓ ਨਾ ਮਰਨ ਦਿਓ। ਤੇ ਆ ਮਿਹਰਬਾਨੀ, ਵਾਹਿਗੁਰੂ ਜੀ ਕਾ ਖਾਲਸਾ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਖਾਲਸਾ ਜੀ। ਵੀਡੀਓ ਲੰਮੀ ਹੋ ਗਈ ਆ ਤੇ।